ਪਾਰਟੀ ਦੇ ਅੰਦਰ ਆਪਣੀ ਪਕੜ ਬਣਾਉਣ ਦੀ ਵੀ ਲੱਗੀ ਹੋਈ ਹੈ। ਮੈਂ ਗੱਲ ਭਾਰਤੀ ਜਨਤਾ ਪਾਰਟੀ ਦੀ ਕਰ ਰਿਹਾ। ਪਿਛਲੀਆਂ ਤਿੰਨ ਜਿਹੜੀਆਂ ਟਿਕਟਾਂ ਐਲਾਨੀਆਂ, ਜਿਹਦੇ ਵਿੱਚ ਅਰਵਿੰਦ ਖੰਨਾ ਹੈ, ਸੋਢੀ ਹੋਰੀ ਹੈ ਤੇ ਇੱਕ ਸੁਭਾਸ਼ ਸ਼ਰਮਾ, ਆ ਜਿਹੜੀਆਂ ਤਿੰਨ ਟਿਕਟਾਂ ਐਲਾਨੀਆਂ ਹੈ ਨਾ, ਰਾਣਾ ਸੋਢੀ ਹੋਰਾਂ ਨੂੰ ਜਿਹੜੀ ਟਿਕਟ ਮਿਲਦੀ ਹੈ, ਉਸ ਤਿੰਨ ਟਿਕਟਾਂ ਦੇ ਵਿੱਚ ਪੰਜਾਬ ਦੇ ਅੰਦਰ ਇੱਕ ਚਰਚਾ ਚੱਲੀ ਕਿ ਕੀ ਕੈਪਟਨ ਦਾ ਦਬਦਬਾ ਭਾਜਪਾ 'ਚ ਜਾਖੜ ਨਾਲੋਂ ਵੱਧ ਹੋ ਗਿਆ, ਕਿ ਕੀ ਪ੍ਰਧਾਨ ਜਾਖੜ ਨੇ ਪਰ ਚੱਲ ਕੈਪਟਨ ਅਮਰਿੰਦਰ ਦੀ ਰਹੀ ਹੈ। ਇਹ 'ਚੋਂ ਦੋ ਟਿਕਟਾਂ ਜਿਹੜੀਆਂ ਹੈਗੀਆਂ ਉਹ ਸਿੱਧੀਆਂ ਕੈਪਟਨ ਦੇ ਖਾਤੇ 'ਚ ਜਾਂਦੀਆਂ ਨੇ, ਕਹਿੰਦੇ ਜੀ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਤੇ ਅਰਵਿੰਦ ਖੰਨਾ ਨੂੰ। ਇਹ ਦੋਏ ਬੰਦੇ ਕੈਪਟਨ ਅਮਰਿੰਦਰ ਦੇ ਨੇ। ਵੈਸੇ ਤਾਂ ਫਿਰੋਜ਼ਪੁਰ ਹਲਕੇ ਨੂੰ ਲੈ ਕੇ ਅਹਿਮ ਪਹਿਲੂ ਸੀਗਾ ਕਿ ਜੀ ਆਮਲਾ ਨੂੰ ਟਿਕਟ ਮਿਲਣੀ ਓ ਮਿਲਣੀ ਹੈ, ਬੜਾ ਨਾਮ ਸੀ ਕਿ ਲੈ ਵੀ ਤੈਅ ਹੀ ਹੈ, ਹੈ ਨਾ, ਕਿ ਇੱਥੋਂ ਆਮਲਾ ਨੂੰ ਟਿਕਟ ਲੈ ਜਾਣੀ ਹੈ ਉਹਨਾਂ ਨੇ, ਤੇ ਪਰ ਲੈ ਗਏ ਜੀ ਸੋਢੀ ਹੋਰੀ। ਆਮਲਾ ਨੂੰ ਨਾ ਤਾਂ ਭਾਜਪਾ ਦੀ ਟਿਕਟ ਮਿਲੀ, ਨਾ ਹੀ congress ਦੀ ਟਿਕਟ ਮਿਲੀ, ਤੇ ਦੋਵੇਂ ਪਾਸਿਓਂ ਦਾਅਵੇਦਾਰ ਸੀ। congress ਹੁੰਦਿਆਂ ਵੀ congress ਦੀ ਦਾਅਵੇਦਾਰੀ ਸੀ ਤੇ ਭਾਜਪਾ ਵਾਲੇ ਪਾਸੇ ਵੀ। ਕਹਿੰਦੇ ਭਾਜਪਾ ਵਾਲੇ ਪਾਸੇ ਸੁਨੀਲ ਜਾਖੜ ਕਾਫੀ ਜ਼ੋਰ ਲਾ ਰਹੇ ਸੀ ਕਿ ਜੇਕਰ ਰਵਿੰਦਰ ਆਮਲਾ ਹੋਰੀ ਇੱਧਰ ਆ ਜਾਣ ਸਾਡੇ ਕੰਨੀ ਤਾਂ ਮੈਂ ਉਹਨੂੰ ਟਿਕਟ ਦਵਾਉਂਗਾ, ਤੇ ਰਵਿੰਦਰ ਆਮਲਾ ਕਹਿੰਦੇ ਟਿਕਟ ਦੀ ਗਰੰਟੀ ਦੇ ਦਿਓ ਜੀ, ਮੈਂ ਆ ਜਾਣਾ। ਤੇ ਕਹਿੰਦੇ ਸੁਨੀਲ ਜਾਖੜ ਹੋਰੀ ਆਖਰ ਤੱਕ ਜ਼ੋਰ ਲਾਉਂਦੇ ਰਹੇ, ਪਰ ਕੈਪਟਨ ਅਮਰਿੰਦਰ ਉਹਦੀ ਥਾਂ ਦੇ ਉੱਤੇ ਗੁਰਮੀਤ ਸਿੰਘ ਸੋਢੀ ਨੂੰ, ਗੁਰਮੀਤ ਸਿੰਘ ਰਾਣਾ ਸੋਢੀ ਨੂੰ ਟਿਕਟ ਦਿਵਾਉਣ 'ਚ ਕਾਮਯਾਬ ਹੋ ਗਏ।